ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ਾਮਾਂ ਜਿਹੀਆਂ ਹੋਈਆਂ ਤਾਂ ਤੇਜਾ ਆਪਣੀ ਬੇਲੀ ਸੋਹਣ ਨਾਲ ਬੈਠਾ ਗੱਲਾਂ ਕਰਨ ਲੱਗ ਪਿਆ। ਕਿਉਂ ਬਈ ਸੋਹਣ, ਕੀ ਹਾਲ ਆ? ਸੋਹਣ, ਤੇਰੇ ਵਰਗੇ ਤਾਂ ਨਹੀਂ ਤੇਜੇ ਯਾਰ, ਤੂੰ ਤਾਂ ਸਿੱਧਾ ਹੀ ਟਾਕਾ ਮਾਰ ਲਿਆ। ਕਰਨ ਕੇ ਘਰੇ? ਤੇਜਾ, ਐਨੇ ਬਿਨ ਲੋਟ ਨਹੀਂ ਸੀ ਆਉਣਾ ਕੰਮ। ਹੁਣ ਵੇਖੀ ਕਿਵੇਂ ਮੈਂ ਕਰਨ ਨੂੰ ਬੇਵਕੂਫ ਬਣਾ ਸਾਰੇ ਪਹਿਲੇ ਆਪਦੇ ਨਾਂ ਕਰਵਾਉਂਦਾ। ਸੋਹਣ, ਯਾਰ ਤੇਰਾ ਤਾਂ ਦਿਮਾਗ ਵੀ ਪੁੱਠਾ, ਐਵੇਂ ਨਹੀਂ ਕਰੀਦਾ ਹੁੰਦਾ। ਜਿਹੜੀ ਥਾਲੀ 'ਚ ਖਾਈਏ ਉਹਦੇ ਛੇਦ ਕਰਨਾ ਬਹੁਤ ਮਾੜੀ ਗੱਲ ਆ। ਤੇਜਾ, ਆਪਦੇ ਪਿਓ ਨੂੰ ਪੁੱਛ ਕੇ ਵੇਖੀ। ਸੋਹਣ, ਮੇਰੇ ਚਾਚੇ ਮੱਘਰ ਨੇ ਕਿਹੜੇ ਹੱਕ ਨਾਲ ਮੇਰੇ ਤੋਂ ਵੱਧ ਪੈਲੀ ਬਣਾਈ ਆ? ਸੋਹਣ, ਇਹ ਤਾਂ ਮੈਨੂੰ ਪਤਾ ਯਾਰ, ਪਹਿਲਾਂ ਵੱਡਿਆਂ ਦੀਆਂ ਗਲਤੀਆਂ ਸੀ ਉਹ ਤਾਂ, ਹੁਣ ਤੂੰ ਨਾ ਇਹੋ ਜਿਹਾ ਕੁਝ ਕਰੀ। ਤੇਜਾ, ਮੈਂ ਨਹੀਂ ਕਰਦਾ ਕੁਝ, ਕਰੂੰਗਾ ਆਪ ਕਰਨ, ਆਪਾਂ ਤਾਂ ਉਹ ਅੱਗ ਲਾ ਡੱਬੂ ਕੰਧ ਤੇ ਵਾਲੀ ਗੱਲ ਕਰਾਂਗੇ। ਸੋਹਣ ਉਹਦੇ ਕੋਲ ਉੱਠ ਕੇ ਚਲਿਆ ਗਿਆ। ਤੇਜੇ ਨੇ ਚਿੱਟੇ ਦਾ ਗਸ਼ ਲਾਇਆ ਤੇ ਲੋਰ ਹੁੰਦਾ ਅੱਗੇ ਚਲਿਆ ਗਿਆ। ਡਿੱਗਦਾ ਢਹਿੰਦਾ ਤੇਜਾ ਘਰ ਆਇਆ, ਪਰ ਕਿਸੇ ਨੇ ਵੀ ਉਹਨੂੰ ਅੱਗੋਂ ਨਾ ਫੜਿਆ ਤੇ ਚੁੱਪ ਕਰਕੇ ਦੂਜੇ ਕਮਰੇ ਵਿੱਚ ਪੈ ਗਿਆ। ਮੱਘਰ ਮੁੱਛਾਂ ਵਿੱਚ ਹੱਸ ਰਿਹਾ ਸੀ। ਬਲਵੀਰ ਕੁਰੇ ਵੇਖ ਲਾ, ਸ਼ਿਕਾਰ ਆਪਣੇ ਜਾਲ ਵਿੱਚ ਫਸਦਾ ਜਾਂਦਾ। ਬਲਵੀਰੋ, ਹਾਂ ਵੇਖ ਲਾ, ਆਪਣੀ ਸਕੀਮ ਕੰਮ ਆ ਗਈ। ਵੇਖ ਲਾ, ਪਹਿਲਾਂ ਹਮਦਰਦੀ ਕਰਕੇ ਆਪਾਂ ਇਹਨਾਂ ਨੂੰ ਆਪਣੇ ਘਰ ਲੈ ਆਂਦਾ, ਪੂਰਾ ਮਹਿਸੂਸ ਨਹੀਂ ਹੋਣ ਦਿੱਤਾ ਆਪਾਂ। ਮੱਘਰ, ਇਹ ਤਾਂ ਥੋੜੇ ਕੁ ਦਿਨ ਹੀ ਰਹੂ ਜਿਉਂਦਾ, ਫਿਰ ਆਪਣਾ ਮਕਸਦ ਹੋ ਜੂ ਪੂਰਾ। ਬਲਵੀਰੋ, ਹਾਂ ਫਿਰ ਇਹਦੀ ਜ਼ਮੀਨ ਸਿੱਧੀ ਮੇਰੇ ਪੁੱਤ ਦੀ ਹੋ ਜੂ। ਮੱਘਰ, ਆਹੋ, ਇਹਦੇ ਕਿਹੜਾ ਕੋਈ ਧੀ ਪੁੱਤ ਹੋਇਆ। ਬਲਵੀਰੋ, ਚੱਲ ਥੋੜੇ ਦਿਨ ਹੋਰ ਚੱਲ ਲੈਨੇ ਆ ਆਪਾਂ ਇਹਨੂੰ। ਮੱਘਰ, ਆਪਣੇ ਕਰਨੇ ਨੂੰ ਰੋਕਿਆ ਕਰ ਦਾਰੂ ਤੋਂ, ਬਹੁਤ ਪੀਣ ਲੱਗ ਪਿਆ। ਬਲਵੀਰੋ, ਮੈਂ ਤਾਂ ਬਥੇਰਾ ਕਲਪਦੀ ਆਂ ਪਰ ਮੰਨਦਾ ਹੀ ਨਹੀਂ। ਨੂਰ ਨੂੰ ਅੰਜਲੀ ਦੀ ਉਡੀਕ ਸੀ ਕਿ ਛੇ ਵਜੇ ਡਿਊਟੀਆਂ ਬਦਲਣੀਆਂ ਤੇ ਨੂਰ ਦੇ ਨਜ਼ਰੀ ਅੰਜਲੀ ਪਈ। ਨੂਰ ਨੂੰ ਅੰਜਲੀ ਨਾਲ ਮਿਲ ਕੇ ਬਹੁਤ ਖੁਸ਼ੀ ਹੋਈ। ਦੋਹਾਂ ਸਹੇਲੀਆਂ ਨੇ ਖੂਬ ਗੱਲਾਂ ਬਾਤਾਂ ਕੀਤੀਆਂ ਤੇ ਅੰਜਲੀ ਨੇ ਨੂਰ ਨੂੰ ਜਦ ਕਰਨ ਬਾਰੇ ਪੁੱਛਿਆ ਤਾਂ ਅੰਜਲੀ ਨੇ ਸਭ ਕੁਝ ਦੱਸਿਆ ਕਿ ਕਰਨ ਉਸ ਨਾਲ ਕਿਵੇਂ ਦਾ ਵਰਤਾਵ ਕਰਦਾ। ਜਦੋਂ ਦਾ ਵਿਆਹ ਹੋਇਆ ਇੱਕ ਵਾਰ ਵੀ ਪਿਆਰ ਨਾਲ ਗੱਲ ਨਹੀਂ ਕੀਤੀ, ਬਸ ਆਪਣੇ ਆਪ ਵਿੱਚ ਹੀ ਮਸਤ ਰਹਿੰਦਾ। ਬਾਕੀ ਦਾਰੂ ਪੀਣ ਦੀ ਉਹਦੀ ਆਦਤ ਜਦੋਂ ਮੈਨੂੰ ਪਤਾ ਲੱਗੀ ਤਾਂ ਮੇਰੇ ਸਾਰੇ ਹੀ ਚਾਅ ਮਰ ਗਏ। ਅੰਜਲੀ, ਤੂੰ ਆਪਣੀ ਮੰਮੀ ਡੈਡੀ ਨੂੰ ਦੱਸਿਆ? ਨੂਰ, ਨਹੀਂ ਯਾਰ, ਕੀ ਦੱਸਦੀ ਮੈਂ ਉਹਨਾਂ ਨੂੰ, ਇੰਨੇ ਚਾਵਾਂ ਨਾਲ ਮੇਰਾ ਵਿਆਹ ਕੀਤਾ ਸੀ, ਉਹਨਾਂ ਨੂੰ ਕੀ ਦੱਸਦੀ ਕਰਨ ਦੇ ਦਾਰੂ ਪੀਣ ਬਾਰੇ। ਸੱਚ ਤੈਨੂੰ ਮੇਰੇ ਵਿਆਹ ਤੋਂ ਬਾਅਦ ਜਸਕਰਨ ਦਾ ਫੋਨ ਤਾਂ ਨਹੀਂ ਆਇਆ ਅੰਜਲੀ?
ਨਹੀਂ ਯਾਰ, ਮੈਂ ਉਸ ਤੋਂ ਬਾਅਦ ਆਪਣਾ ਨੰਬਰ ਵੀ ਬਦਲ ਦਿੱਤਾ ਸੀ। ਨੂਰ, ਅੱਛਾ, ਪਤਾ ਨਹੀਂ ਕੀ ਹਾਲ ਹੋਵੇਗਾ ਉਹਦਾ। ਵਿਆਹ ਹੋਣ ਤੋਂ ਬਾਅਦ ਸੱਚੀ ਅੰਜਲੀ ਬਹੁਤ ਯਾਦ ਆਉਂਦੀ ਆ ਉਹਦੀ। ਜਦੋਂ ਕਰਨ ਮੈਨੂੰ ਇਗਨੋਰ ਕਰਦਾ ਤਾਂ ਜਸਕਰਨ ਚੇਤੇ ਆ ਜਾਂਦਾ। ਤੂੰ ਤਾਂ ਵੇਖਿਆ ਕਿੰਨਾ ਕਰਦਾ ਸੀ ਉਹ ਮੇਰਾ। ਅੰਜਲੀ, ਇਸ ਤਰ੍ਹਾਂ ਤਾਂ ਜ਼ਿੰਦਗੀ ਕੱਢਣੀ ਬਹੁਤ ਔਖੀ ਆ ਨੂਰ, ਆਪਣੇ ਬਾਰੇ ਵੀ ਸੋਚ ਕੁਝ, ਹਜੇ ਤਾਂ ਇੱਕ ਮਹੀਨਾ ਨਹੀਂ ਹੋਇਆ ਤੇਰੇ ਵਿਆਹ ਹੋਏ ਨੂੰ। ਨੂਰ, ਮੈਂ ਕੀ ਕਰਾਂ, ਦਿਮਾਗ ਖਰਾਬ ਹੋ ਜਾਂਦਾ। ਪਰ ਛੱਡ ਯਾਰ, ਹੁਣ ਨਹੀਂ ਸੋਚਣਾ ਕੁਝ ਵੀ, ਬਸ ਆਪਣੇ ਏਮ ਤੇ ਟਾਰਗੇਟ ਕਰਨਾ ਹੁਣ। ਸੱਚ ਤੇਰਾ ਕੀ ਬਣਿਆ ਮੈਰਿਜ ਦਾ? ਅੰਜਲੀ, ਹਜੇ ਤਾਂ ਘਰਦੇ ਕਹਿੰਦੇ ਦੋ ਕੁ ਸਾਲ ਰੁਕ ਕੇ ਕਰਾਂਗੇ ਮੈਰਿਜ। ਨੂਰ, ਯਾਰ ਆਪਾਂ ਇਕੱਠੇ ਹੀ ਡਿਊਟੀ ਜੁਆਇਨ ਕਰ ਲੈਨੇ ਆ, ਕਿਸੇ ਨਾਲ ਆਪਣੀ ਡਿਊਟੀ ਚੇਂਜ ਕਰ ਲੈਨੀ ਆ। ਅੰਜਲੀ, ਹਾਂ ਯਾਰ ਸੌਖਾ ਹੋ ਜੂ ਆਪਾਂ ਨੂੰ। ਅੰਜਲੀ ਨੇ ਰੀਆ ਨੂੰ ਕਿਹਾ ਕਿ ਤੈਨੂੰ ਨਾਈਟ ਡਿਊਟੀ ਪਸੰਦ ਆ ਤਾਂ ਨੂਰ ਨੂੰ ਦਿਨ ਵਾਲੀ ਡਿਊਟੀ ਦੇ ਦੇ। ਹੁਣ ਦੋਵੇਂ ਸਹੇਲੀਆਂ ਇਕੱਠੀਆਂ ਹੀ ਡਿਊਟੀ ਕਰਦੀਆਂ, ਮਰੀਜ਼ਾਂ ਨੂੰ ਟਾਈਮ ਸਿਰ ਦਵਾਈ ਦੇਣੀ, ਬੀਪੀ ਚੈੱਕ ਕਰਨਾ, ਕਈ ਵਾਰ ਆਪਰੇਸ਼ਨ ਥੀਏਟਰ ਵਿੱਚ ਵੀ ਹੈਲਪ ਕਰਵਾ ਦਿੰਦੀਆਂ। ਨੂਰ ਨੂੰ ਲੱਗਿਆ ਜਿਵੇਂ ਉਹ ਇੱਕ ਕੈਦ ਵਿੱਚੋਂ ਛੁੱਟ ਗਈ ਹੋਵੇ। ਕਰਨ ਬਾਰੇ ਤਾਂ ਉਹਨੇ ਸੋਚਣਾ ਹੀ ਬੰਦ ਕਰ ਦਿੱਤਾ ਸੀ। ਕਰਨ ਦਾ ਖਿਆਲ ਵੀ ਉਸ ਨੂੰ ਨਹੀਂ ਸੀ ਆਇਆ। ਉਹਨੂੰ ਇੰਜ ਲੱਗਦਾ ਜਿਵੇਂ ਉਹ ਜਸਕਰਨ ਨਾਲ ਹੀ ਪੜ੍ਹਾਈ ਕਰ ਰਹੀ ਹੋਵੇ। ਨੂਰ ਨੂੰ ਆਪਣੀ ਸੱਸ ਦਾ ਫੋਨ ਆਉਂਦਾ। ਨੂਰ ਗੱਲ ਕਰਦੀ ਪਰ ਉਤਲੇ ਜਿਹੇ ਮਨੋਂ। ਸ਼ਾਮ ਜਿਹੇ ਹੁੰਦਿਆਂ ਜਦੋਂ ਨੂਰ ਨੇ ਅੰਜਲੀ ਨੂੰ ਕਿਹਾ ਕਿ ਤੈਨੂੰ ਇੱਕ ਚੀਜ਼ ਵਿਖਾਵਾਂ, ਜਦੋਂ ਉਹ ਪਰਸ ਵਿੱਚੋਂ ਜਸਕਰਨ ਵੱਲੋਂ ਦਿੱਤੀ ਡਾਇਰੀ ਵਿਖਾਉਣ ਲੱਗੀ ਤਾਂ ਡਾਇਰੀ ਪਰਸ ਵਿੱਚ ਨਾ ਵੇਖ ਉਹਦੇ ਥਾਂ ਹੀ ਗਈ ਆ। ਨੀਰੂ ਅਤੇ ਕਰਨ ਨੂੰ ਮੌਜ ਬਣ ਗਈ ਸੀ। ਕਰਨ ਵੀ ਕਿਸੇ ਆਜ਼ਾਦ ਪੰਛੀ ਵਾਂਗੂ ਆਸੇ-ਪਾਸੇ ਘੁੰਮਦਾ ਰਹਿੰਦਾ। ਨੀਰੂ ਨਾਲ ਹੀ ਉਹਦਾ ਦਿਨ ਲੰਘਦਾ। ਨੀਰੂ ਬਹੁਤ ਚਲਾਕ ਸੀ, ਕਿਉਂਕਿ ਕਰਨ ਨਾਲ ਰਿਸ਼ਤਾ ਨਾ ਹੋਣ ਦਾ ਉਹਨੂੰ ਪੂਰਾ ਗੁੱਸਾ ਸੀ। ਕਰਨ ਦੀ ਮਾਂ ਬਲਵੀਰੋ ਤੋਂ ਬਦਲਾ ਲੈਣਾ ਵੀ ਚਾਹੁੰਦੀ ਸੀ। ਧੀਆਂ ਧਿਆਣੀਆਂ ਤੋਂ ਦਾਜ ਲੈਣਾ ਮਹਾਪਾਪ ਸਮਝਿਆ ਜਾਂਦਾ, ਪਰ ਸਾਡਾ ਸਮਾਜ ਇਸ ਗੱਲ ਨੂੰ ਨਹੀਂ ਸਮਝਦਾ, ਸਗੋਂ ਵੱਧ ਚੜ੍ਹ ਕੇ ਦਾਜ ਦੇਣਾ ਤੇ ਦਾਜ ਲੈਣ ਨੂੰ ਆਪਣੀ ਵਡਿਆਈ ਸਮਝਦੇ ਆ। ਨੀਰੂ ਤੇਜੇ ਦਾ ਵੀ ਪੱਖ ਪੂਰਦੀ ਸੀ ਕਿ ਆਖਿਰ ਬੰਦਾ ਤਾਂ ਇਹ ਮੇਰਾ ਹੀ ਆ। ਕਦੇ-ਕਦੇ ਉਹਨੂੰ ਤੇਜੇ ਤੇ ਵੀ ਤਰਸ ਆਉਂਦਾ, ਪਰ ਤੇਜਾ ਜਦੋਂ ਘਰ ਆਇਆ ਤਾਂ ਵਿਗੜੀ ਹੋਈ ਹਾਲਤ ਵੇਖ ਨੀਰੂ ਨੂੰ ਗੁੱਸਾ ਆ ਗਿਆ। ਮੋਹ ਪਿਆਰ ਨਾ ਹੁੰਦਿਆਂ ਹੋਇਆਂ ਵੀ ਇੱਕ ਉਹਦਾ ਮਨ ਤਰਸ ਨਾਲ ਭਰ ਗਿਆ ਤੇ ਬੋਲੀ, ਜੇ ਮੈਂ ਤੈਨੂੰ ਕੁਝ ਨਹੀਂ ਕਹਿੰਦੀ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਜੋ ਮਨ ਵਿੱਚ ਆ ਵੀ ਉਵੇਂ ਹੀ ਕਰੋ। ਕੀ ਹਾਲਤ ਕਰਾਈ ਆ ਤੂੰ ਆਪਦੀ, ਵੇਖ ਤਾਂ ਸਹੀ, ਮੈਂ ਤਾਂ ਕਹਿਣੀ ਆ ਕੱਖ ਨਾ ਰਹੇ ਜਿਹਨੇ ਤੇਰੇ ਆਹ ਬਾੜ ਬੂਟੀ ਲਾਏ ਆ। ਬਲਵੀਰੋ ਝੂਠੀ ਹਮਦਰਦੀ ਵਿਖਾਉਂਦੀ ਆਈ। ਕਰਨ ਫਿਰ ਬਾਹਰ ਚਲਾ ਗਿਆ। ਨੀਰੂ ਦੀ ਦੂਜੀ ਅੱਖ ਕਰਨ ਵੱਲ ਹੀ ਸੀ। ਹਰ ਰੋਜ਼ ਹੀ ਕਰਨ ਇਸ ਵੇਲੇ ਬਾਹਰ ਜਾਂਦਾ। ਮੱਝਾਂ ਕਾਫੀ ਰੱਖੀਆਂ ਹੋਈਆਂ ਸੀ ਕਰਨ ਕੇ, ਦੁੱਧ ਲੈਣ ਕਾਫੀ ਘਰ ਆਉਂਦੇ ਸੀ। ਨਾਲ ਦੀ ਗਲੀ ਚੋਂ ਦੋ ਚਿਮਨੇ ਦੀ ਲਾਡੋ ਵੀ ਦੁੱਧ ਲੈ ਕੇ ਜਾਂਦੀ ਸੀ। ਨੀਰੂ ਨੂੰ ਆਉਣ ਸਾਰ ਭੱਜ ਕੇ ਬੁਲਾਉਂਦੀ ਜਿਵੇਂ ਸਹੇਲੀ ਹੋਵੇ। ਇੱਕ ਦਿਨ ਨੀਰੂ ਸਬਜ਼ੀ ਕੱਟ ਰਹੀ ਸੀ, ਬਲਵੀਰੋ ਹਜੇ ਧਾਰਾਂ ਕੱਢ ਰਹੀ ਸੀ ਤੇ ਨੀਰੂ ਨੇ ਕਿਹਾ ਕਿ ਪੰਜ ਮਿੰਟ ਰੁਕ ਜਾ ਲਾਡੋ, ਮੇਰੇ ਕੋਲ ਬਸ ਧਾਰਾਂ ਕੱਢੀ ਜਾਂਦੀ ਆ ਚਾਚੀ।
ਲਾਡੋ, ਕੋਈ ਨਾ ਭਾਬੀ, ਹੋਰ ਦੱਸ ਕਿਵੇਂ ਆ? ਨੀਰੂ, ਮੈਂ ਤਾਂ ਠੀਕ ਆ, ਪਰ ਤੂੰ ਦੱਸ, ਹੁਣ ਤਾਂ ਕਾਲਜ ਜਾਣ ਲੱਗ ਪਈ, ਸੁਣਾ ਕਾਲਜ ਦੀ ਕੋਈ ਗੱਲਬਾਤ? ਲਾਡੋ, ਕਾਲਜ ਦੀ ਕੀ ਸੁਣਾਵਾਂ ਭਾਬੀ, ਬਿਜੀ ਬਹੁਤ ਹੁੰਨੀ ਆ ਮੈਂ ਤਾਂ। ਨੀਰੂ, ਲੈ ਤੇਰੇ ਨਾਲ ਦੀ ਉਹ ਚੰਨੀ ਤਾਂ ਵੇਖ ਕਿਵੇਂ ਲੱਕ ਮਰੋੜ ਮਰੋੜ ਤੁਰਦੀ ਹੁੰਦੀ ਆ, ਉਹ ਵੀ ਤਾਂ ਤੇਰੀ ਹੀ ਸਹੇਲੀ ਆ, ਤੈਨੂੰ ਨੀ ਲੱਗਿਆ ਪਾ? ਫਾੜੀ ਚੀਰਦੀ ਨੀਰੂ ਦੀ ਨਿਗਾਹ ਕਰਦ ਵੱਲ ਸੀ ਤੇ ਨਾਲ ਹੀ ਲਾਡੋ ਦੀ ਗੱਲ ਉਹ ਬਹੁਤ ਉਤਸੁਕਤਾ ਨਾਲ ਸੁਣ ਰਹੀ ਸੀ। ਲਾਡੋ, ਭਾਬੀ ਦੱਸੀਂ ਨਾ ਕਿਸੇ ਨੂੰ ਵੀ, ਇਹ ਤਾਂ ਗੱਲਬਾਤ ਆਪਣੀ। ਇੰਨੇ ਨੂੰ ਕਰਨ ਦੀ ਭੈਣ ਨਿੰਦਰ ਨੇ ਆ ਲਾਡੋ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਗੱਲ ਅੱਧ ਵਿਚਾਲੇ ਹੀ ਰਹਿ ਗਈ। ਨੀਰੂ ਹੋਰ ਦੁਵਿਧਾ ਵਿੱਚ ਪੈ ਗਈ ਕਿ ਲਾਡੋ ਕੀ ਕਹਿਣਾ ਚਾਹੁੰਦੀ ਸੀ। ਤੇਜੇ ਦੀ ਵਿਗੜਦੀ ਹਾਲਤ ਵੇਖ ਨੀਰੂ ਨੂੰ ਲੱਗਿਆ ਕਿ ਕੋਈ ਵੀ ਉਹਦੀ ਮਦਦ ਨਹੀਂ ਕਰ ਰਿਹਾ। ਚਾਚੀ ਤੇ ਚਾਚਾ ਨੀਰੂ ਨੂੰ ਕਈ ਵਾਰ ਗਲਤ ਜਿਹੇ ਲੱਗਦੇ, ਕਿਉਂਕਿ ਕਈ ਵਾਰ ਤੇਜੇ ਦੇ ਨਸ਼ੇ ਕਰਨ ਤੇ ਉਹ ਚੋਰੀਓਂ ਹੱਸਦੇ ਵੇਖੇ ਸੀ। ਨੀਰੂ ਨੇ ਸੋਚਿਆ ਕਿ ਕੁਝ ਤਾਂ ਗੜਬੜ ਆ। ਨੀਰੂ ਨੇ ਆਪਣੇ ਪੇਕਿਆਂ ਨੂੰ ਫੋਨ ਕਰ ਦਿੱਤਾ ਸੀ ਕਿ ਤੇਜੇ ਦੀ ਹਾਲਤ ਦਿਨੋਂ ਦਿਨ ਵਿਗੜ ਰਹੀ ਆ, ਮਾਂ ਨੂੰ ਚਾਰ ਕੁ ਦਿਨ ਇੱਥੇ ਭੇਜ ਦਿਓ, ਮੈਨੂੰ ਸਹਾਰਾ ਹੋ ਜਾਊ। ਮਾਂ ਨੇ ਕਿਹਾ ਕਿ ਚੱਲ ਪੁੱਤ, ਤੇਰੀ ਭੈਣ ਆ ਜੂ, ਚਾਰ ਕੁ ਦਿਨ ਮੇਰਾ ਕਿੱਥੇ ਸਰਦਾ ਘਰੇ ਛੱਡਿਆ। ਨੀਰੂ ਦੀ ਭੈਣ ਜੋਤੀ ਨੂੰ ਦੂਜੇ ਹੀ ਦਿਨ ਕਰਨ ਜਾ ਕੇ ਲੈ ਆਇਆ। ਨੀਰੂ ਵਾਂਗੂ ਜੋਤੀ ਵੀ ਬਹੁਤ ਸੋਹਣੀ ਸੀ। ਦੋ ਕੁ ਦਿਨਾਂ ਬਾਅਦ ਜੋਤੀ ਨੇ ਆਪਣੀ ਭੈਣ ਨੀਰੂ ਨੂੰ ਕਿਹਾ, ਭੈਣ ਆਪਾਂ ਆਪਣੇ ਘਰੇ ਕਿਉਂ ਨਹੀਂ ਰਹਿੰਦੇ, ਕਰਨ ਕੇ ਘਰ ਕਿਉਂ ਰਹਿੰਦੀ ਆ? ਨੀਰੂ, ਤੇਰਾ ਜੀਜਾ ਰੋਜ਼ ਨਸ਼ਾ ਕਰਕੇ ਆਉਂਦਾ ਹੁੰਦਾ ਸੀ, ਮੈਨੂੰ ਤਾਂ ਇਕੱਲੀ ਨੂੰ ਡਰ ਲੱਗਦਾ ਸੀ ਜੋਤੀ, ਬਾਕੀ ਇਹਨੂੰ ਦੌਰਾ ਪੈਣ ਲੱਗ ਪਿਆ ਸੀ, ਤਾਂ ਕਰਕੇ ਚਾਚਾ ਕਹਿੰਦਾ ਸਾਡੇ ਘਰ ਆ ਜਾਓ, ਇੱਕੋ ਹੀ ਗੱਲ ਆ। ਜੋਤੀ, ਦੀਦੀ ਆ ਕਰਨ ਦੀ ਵਾਈਫ ਕਿੱਥੇ ਆ? ਨੀਰੂ, ਉਹ ਜੌਬ ਕਰਦੀ ਆ ਚੰਡੀਗੜ੍ਹ। ਜੋਤੀ, ਵਿਆਹ ਕੇ ਵੀ ਸੁਧਰਿਆ ਨਹੀਂ ਕਰਨ। ਨੀਰੂ ਛੇਤੀ ਦਿਨੇ ਬੋਲੀ ਕਿ ਤੈਨੂੰ ਕੁਝ ਕਹਿੰਦਾ ਸੀ? ਜੋਤੀ, ਕਹਿਣਾ ਤਾਂ ਕੀ ਆ, ਪਰ ਮੈਨੂੰ ਉਹਦੀਆਂ ਹਰਕਤਾਂ ਚੰਗੀਆਂ ਨਹੀਂ ਲੱਗੀਆਂ। ਨੀਰੂ ਨੂੰ ਕਰਨ ਤੇ ਗੁੱਸਾ ਆ ਰਿਹਾ ਸੀ ਤੇ ਉਹ ਸੋਚ ਰਹੀ ਸੀ ਕਿ ਕਿਹੜੇ ਵੇਲੇ ਕਰਨ ਆਵੇ ਤੇ ਉਹਨੂੰ ਪੁੱਛੇ। ਨੀਰੂ ਕੇ ਘਰ ਜਦੋਂ ਸ਼ਾਮ ਨੂੰ ਫਿਰ ਲਾਡੋ ਦੁੱਧ ਲੈਣ ਆਈ ਤਾਂ ਨੀਰੂ ਕਾਹਲੇ ਪੈਰੀਂ ਲਾਡੋ ਨੂੰ ਗੱਲ ਪੁੱਛਣ ਲੱਗੀ, ਨੀ ਲਾਡੋ, ਕੱਲ੍ਹ ਵਾਲੀ ਗੱਲ ਵਿੱਚ ਹੀ ਰਹਿ ਗਈ ਸੀ, ਦੱਸ ਖਾਂ ਚੰਨੀ ਦੀ ਗੱਲਬਾਤ ਕਿਹਦੇ ਨਾਲ ਆ? ਲਾਡੋ, ਲੈ ਭਾਬੀ ਤੈਨੂੰ ਨਹੀਂ ਪਤਾ? ਨੀਰੂ ਮੱਥੇ ਤੇ ਤਿਉੜੀਆਂ ਪਾਉਂਦੀ ਕਾਹਲੀ ਨਾਲ ਬੋਲੀ, ਨੀ ਦੱਸ ਖਾਂ ਲਾਡੋ ਕਿਹਦੇ ਨਾਲ ਆ, ਕਿਲੋ ਦੁੱਧ ਵੱਧ ਪਾਉਂ। ਲਾਡੋ, ਦੁੱਧ ਤਾਂ ਤੂੰ ਆਪਦੇ ਦਿਓਰ ਨੂੰ ਪਿਆਇਆ ਕਰ, ਇਹਨੇ ਦੋ ਦੋ ਸਾਂਭਣੀਆਂ ਹੁੰਦੀਆਂ। ਉਹ ਵੇਖ ਲਾ ਭਾਬੀ, ਵਿਆਹਿਆ ਵਰਾ ਬੰਦਾ ਨਹੀਂ ਹਟਦਾ, ਤੇਰੇ ਦਿਓਰ ਕਰਨ ਦੀ ਹੀ ਗੱਲਬਾਤ ਆ ਚੰਨੀ ਨਾਲ, ਤਾਂ ਹੀ ਸ਼ਾਮਾਂ ਨੂੰ ਗੇੜੀਆਂ ਮਾਰਦਾ ਕਰਨ। ਉਦੋਂ ਚੰਨੀ ਟਿਊਸ਼ਨ ਜਾਂਦੀ ਹੁੰਦੀ ਆ। ਲਾਡੋ ਦੀ ਗੱਲ ਸੁਣ ਕੇ ਨੀਰੂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨੀਰੂ ਨੂੰ ਵਿਸ਼ਵਾਸ ਨਹੀਂ ਸੀ ਆ ਰਿਹਾ ਕਿ ਕਰਨ ਉਸ ਨੂੰ ਇਸ ਤਰ੍ਹਾਂ ਧੋਖਾ ਦੇਵੇਗਾ, ਪਰ ਆਪਣੇ ਆਪ ਤੇ ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ। ਪਰ ਹਜੇ ਵੀ ਉਸ ਦੀ ਅਕਲ ਤੇ ਡੂੰਘਾ ਪਰਦਾ ਪਿਆ ਹੋਇਆ ਸੀ ਕਿ ਮੇਰਾ ਕਰਨ ਇਸ ਤਰ੍ਹਾਂ ਨਹੀਂ ਕਰ ਸਕਦਾ, ਤੇ ਕਰਨ ਨੂੰ ਰੰਗੇ ਹੱਥੀਂ ਫੜਨੇ ਲਈ ਉਹਨੇ ਇੱਕ ਯੋਜਨਾ ਬਣਾਈ। ਕਰਨ ਜਦੋਂ ਸ਼ਾਮ ਨੂੰ ਬਾਹਰ ਜਾਂਦਾ ਦਿਖਿਆ ਤਾਂ ਨੀਰੂ ਆਪਣੀ ਚਾਚੀ ਨੂੰ ਕਿਹਾ ਕਿ ਮੈਂ ਜੋਤੀ ਨੂੰ ਥੋੜਾ ਜਿਹਾ ਸਮਾਨ ਦਵਾ ਲਿਆਵਾਂ।
ਨੀਰੂ ਤੇ ਜੋਤੀ ਦੋਹੇ ਭੈਣਾਂ ਘਰੋਂ ਬਾਹਰ ਗਈਆਂ ਤੇ ਕਰਨ ਦੇ ਪਿੱਛੇ-ਪਿੱਛੇ ਜਾਣ ਲੱਗੀਆਂ, ਪਰ ਕਰਨ ਕਿਸੇ ਕੋਲ ਵੀ ਨਹੀਂ ਸੀ ਰੁਕਿਆ ਤੇ ਸਿੱਧਾ ਠੇਕੇ ਤੇ ਚਲਾ ਗਿਆ। ਨੀਰੂ ਨੂੰ ਹੁਣ ਲਾਡੋ ਤੇ ਗੁੱਸਾ ਆ ਰਿਹਾ ਸੀ ਤੇ ਜੋਤੀ ਨੂੰ ਕਹਿਣ ਲੱਗੀ, ਚਲ ਆਪਾਂ ਲਾਡੋ ਕੇ ਘਰ ਚੱਲ ਕੇ ਆਈਏ, ਉਹਨੇ ਨਵਾਂ ਸੂਟ ਲਿਆਂਦਾ, ਜੇ ਤੈਨੂੰ ਪਸੰਦ ਹੋਇਆ ਤੂੰ ਵੀ ਲੈ ਆਵੀਂ। ਸੂਟ ਦੇ ਪੰਜ ਦੋਹੇ ਭੈਣਾਂ ਲਾਡੋ ਕੇ ਘਰ ਆ ਗਈਆਂ। ਲਾਡੋ ਟਿਊਸ਼ਨ ਤੇ ਜਾਣ ਵਾਸਤੇ ਤਿਆਰ ਹੋ ਰਹੀ ਸੀ। ਨੀਰੂ ਨੂੰ ਵੇਖ ਖਿੜ ਗਈ, ਲੈ ਨੀ ਭਾਬੀ, ਅੱਜ ਕਿਵੇਂ ਸਾਡੇ ਘਰ ਤੋਂ ਪੈਰ ਪਾ ਲਏ? ਨੀਰੂ, ਨੀ ਲਾਡੋ, ਜੋਤੀ ਨੂੰ ਆਪਦਾ ਸੂਟ ਵਿਖਾ ਜਿਹੜਾ ਤੂੰ ਨਵਾਂ ਲੈ ਕੇ ਆਈ ਆ। ਲਾਡੋ ਅਲਮਾਰੀ ਵਿੱਚੋਂ ਸੂਟ ਕੱਢਣ ਗਈ ਤਾਂ ਨੀਰੂ ਨੇ ਜੋਤੀ ਨੂੰ ਉੱਥੇ ਹੀ ਮੰਜੇ ਤੇ ਬੈਠਣ ਲਈ ਕਿਹਾ ਤੇ ਆਪ ਲਾਡੋ ਦੇ ਪਿੱਛੇ ਹੀ ਤੁਰ ਪਈ। ਨੀਰੂ, ਲਾਡੋ ਤੂੰ ਗੱਪ ਮਾਰਿਆ ਮੈਨੂੰ, ਅੱਜ ਮੈਂ ਕਰਨ ਦੇ ਹੀ ਪਿੱਛੇ ਆਈ ਸੀ, ਪਰ ਉਹ ਤਾਂ ਕਿਤੇ ਨਹੀਂ ਰੁਕਿਆ। ਲਾਡੋ, ਲੈ ਭਾਬੀ, ਅੱਜ ਤਾਂ ਚੰਨੀ ਨੇ ਆਉਣਾ ਨਹੀਂ ਸੀ ਟਿਊਸ਼ਨ। ਨੀਰੂ, ਨਹੀਂ ਨਹੀਂ ਲਾਡੋ, ਫਿਰ ਵੀ ਮੈਨੂੰ ਯਕੀਨ ਜਿਹਾ ਨਹੀਂ ਯਾਰ। ਲਾਡੋ, ਤੈਨੂੰ ਕੀ ਆ ਫਿਰ ਭਾਬੀ, ਤੂੰ ਕੀ ਲੈਣਾ ਕਰਨ ਤੋਂ, ਜੋ ਮਰਜ਼ੀ ਕਰੇ। ਨੀਰੂ, ਨਹੀਂ ਲਾਡੋ, ਤੂੰ ਨਹੀਂ ਸਮਝੇਂਗੀ, ਪਰ ਲਾਡੋ ਜੇ ਤੂੰ ਇੱਕ ਵਾਰੀ ਦੋਹਾਂ ਨੂੰ ਇੱਕ ਸਾਥ ਗੱਲਾਂ ਕਰਦੇ ਵਿਖਾ ਦੇਵੇਂ ਤਾਂ ਮੈਂ ਮੰਨਾਂ ਤੈਨੂੰ। ਲਾਡੋ, ਲੈ ਕੱਲ ਹੀ ਸਹੀ ਭਾਬੀ, ਆਪਣੇ ਪਿੰਡ ਬਾਹਰ ਵਾਰ ਜਿਹੜਾ ਰੈਸਟੋਰੈਂਟ ਬਣਿਆ ਉੱਥੇ ਆ ਜੀ ਕੱਲ ਨੂੰ, ਮੇਰਾ ਜਨਮ ਦਿਨ ਆ ਤੇ ਮੈਂ ਚੰਨੀ ਨੂੰ ਸੱਦਿਆ, ਪਰ ਮੈਨੂੰ ਪੂਰਾ ਯਕੀਨ ਆ ਕਰਨ ਚੰਨੀ ਨੂੰ ਵੇਖਣ ਦੇ ਬਹਾਨੇ ਜ਼ਰੂਰ ਆਊਗਾ। ਨੀਰੂ, ਤੂੰ ਮੇਰੀਆਂ ਭੈਣਾਂ ਵਰਗੀ ਆ, ਬਸ ਮੇਰਾ ਇਹ ਕੰਮ ਕਰ ਦੇ। ਲਾਡੋ, ਭਾਬੀ ਤੂੰ ਕੱਲ ਨੂੰ ਇਸ ਟਾਈਮ ਹੀ ਆ ਜੀ। ਨੀਰੂ, ਠੀਕ ਆ ਲਾਡੋ, ਮੈਂ ਸੂਟ ਵਿਖਾ ਦੇਵਾਂ ਜੋਤੀ ਨੂੰ, ਫਿਰ ਤੂੰ ਜਾਣਾ ਹੋ। ਸੂਟ ਵੇਖ ਕੇ ਦੋਹੇ ਭੈਣਾਂ ਮਨਿਆਰੀ ਦੀ ਦੁਕਾਨ ਤੋਂ ਨਿੱਕਾ ਮੋਟਾ ਸਮਾਨ ਲੈਣ ਲੱਗ ਪਈਆਂ ਤੇ ਸਮਾਨ ਲੈ ਕੇ ਵਾਪਸ ਘਰ ਆ ਗਈਆਂ। ਬਲਵੀਰੋ ਤੇ ਮੱਘਰ ਦੋਹੇ ਮੰਜੇ ਤੇ ਬੈਠੇ ਗੱਲਾਂ ਕਰ ਰਹੇ ਸੀ। ਮੱਘਰ, ਬਲਵੀਰੋ ਆਪਾਂ ਨੂੰ ਹੁਣ ਛੇਤੀ ਹੀ ਕੰਮ ਕਰਨਾ ਪਊ, ਨਹੀਂ ਐਵੇਂ ਰੋੜ ਲੱਗੀ ਹੋਈ ਹੈ ਆਪਾਂ ਨੂੰ। ਬਲਵੀਰੋ, ਗੱਲ ਤੇ ਇਉਂ ਆ ਵੀ ਤੇਜੇ ਨੂੰ ਇੱਕ ਹੋਰ ਦੌਰਾ ਪੈਣ ਦਿੱਤਾ ਸਹੀ, ਫਿਰ ਆਪੇ ਇਹਦਾ ਘੋਗਾ ਚਿੱਤ ਹੋ ਜੂ। ਮੱਘਰ, ਇਉਂ ਕਰਦੇ ਆ ਆਪਾਂ ਕਿਰਾਂ ਹੋਰ ਸਕੀਮ ਬਣਾਉਣੇ ਆ। ਬਲਵੀਰੋ, ਬਸ ਫਿਰ ਐਂ ਕਰ, ਇਹਨਾਂ ਦੀ ਜ਼ਮੀਨ ਦੇ ਕਾਗਜ਼ ਬਣਾ ਤੇ ਨੀਰੂ ਨੂੰ ਕਹਿ ਤੇਜੇ ਦਾ ਇਲਾਜ ਕਰਵਾਉਣਾ, ਅਗਲੇ ਸਿਕਿਉਰਿਟੀ ਭਾਲਦੇ ਆ ਵੀ ਜੇ ਕੱਲ ਨੂੰ ਤੁਹਾਡੇ ਬੰਦੇ ਨੂੰ ਕੁਝ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ, ਭੁਲੇਖੇ ਨਾਲ ਇਹ ਜ਼ਮੀਨ ਦੇ ਕਾਗਜ਼ਾਂ ਤੇ ਵੀ ਦਸਤਖਤ ਕਰਵਾ ਦਊ। ਮੱਘਰ, ਲੈ ਅਗਲੀ ਪੜ੍ਹੀ ਲਿਖੀ ਆ। ਬਲਵੀਰੋ, ਚੱਲ ਹੋਰ ਫਿਰ ਤੂੰ ਸੋਚ ਕੀ ਕਰਨਾ। ਨੀਰੂ ਘਰੇ ਆਈ ਤਾਂ ਮੱਘਰ ਨੇ ਗੱਲ ਛੇੜੀ, ਪੁੱਤ ਨੀਰੂ ਗੱਲ ਸੁਣ, ਅਸੀਂ ਇੱਕ ਡਾਕਟਰ ਨਾਲ ਗੱਲ ਕੀਤੀ ਆ, ਉਹ ਕਹਿੰਦਾ ਤਿੰਨ ਕੁ ਲੱਖ ਲੱਗੂ ਤੇਜੇ ਦੇ ਇਲਾਜ ਤੇ, ਪਰ ਉਹ ਬੰਦਾ ਬਣ ਜੂ। ਨੀਰੂ, ਪਰ ਚਾਚਾ ਜੀ ਤਿੰਨ ਲੱਖ ਕਿੱਥੋਂ ਆਊ? ਮੱਘਰ, ਸੋਚੀ ਜਾਂਦੇ ਆ ਭਾਈ ਕਿੱਥੋਂ ਲਿਆਵਾਂਗੇ, ਜ਼ਮੀਨ ਮੇਰੀ ਤੇ ਕੇਸ ਨਹੀਂ ਹੁੰਦਾ। ਉਹ ਮੈਂ ਆੜਤੀ ਨੂੰ ਪੁੱਛ ਕੇ ਆਇਆ ਸੀ, ਉਹ ਕਹਿੰਦਾ ਤੇਜੇ ਨੂੰ ਪੈਸੇ ਚਾਹੀਦੇ ਆ ਤਾਂ ਤੇਜੇ ਦੀ ਜ਼ਮੀਨ ਤੇ ਮਿਲਣਗੇ ਪੈਸੇ। ਨੀਰੂ, ਚੱਲ ਚਾਚਾ ਤੂੰ ਕਿਹੜਾ ਮਾੜਾ ਸੋਚਦਾ, ਲੈ ਜੀ ਇਹਦੀ ਜ਼ਮੀਨ ਦੇ ਕਾਗਜ਼।
ਜੋਤੀ ਨੇ ਨੀਰੂ ਦੀ ਚੁੰਡੀ ਵੱਢੀ ਤੇ ਨੀਰੂ ਚੁੱਪ ਕਰ ਗਈ। ਨੀਰੂ ਤੇ ਜੋਤੀ ਉੱਠ ਕਮਰੇ ਵਿੱਚ ਚਲੀਆਂ ਗਈਆਂ। ਮੱਘਰ, ਲੈ ਬਣ ਗਈ ਗੱਲ, ਇਹਦੇ ਤਿੰਨ ਕਿੱਲਿਆਂ ਤੇ ਹੁਣ ਆਪਣਾ ਕਬਜ਼ਾ ਹੋਊ, ਵੇਖੀ ਚੱਲ। ਉਧਰ ਜੋਤੀ ਨੇ ਨੀਰੂ ਨੂੰ ਕਿਹਾ, ਭੈਣੇ ਤੂੰ ਕਮਲੀ ਤਾਂ ਨਹੀਂ ਕਿਤੇ, ਤਿੰਨ ਲੱਖ ਲਈ ਆਪਦੀ ਜ਼ਮੀਨ ਗਹਿਣੇ ਕਰਦੀ ਆ? ਨੀਰੂ, ਹੋਰ ਫਿਰ ਤਿੰਨ ਲੱਖ ਕਿਵੇਂ ਆਊ? ਜੋਤੀ, ਇਹਦੀ ਫਿਕਰ ਨਾ ਕਰ, ਬਾਕੀ ਇੰਨੇ ਪੈਸੇ ਵੀ ਨਹੀਂ ਲੱਗਦੇ। ਮੇਰਾ ਇੱਕ ਕਲਾਸਮੇਟ ਆ, ਉਹਦੇ ਤਾਈ ਦਾ ਮੁੰਡਾ ਡਾਕਟਰ ਆ ਤੇ ਉਹ ਸਪੈਸ਼ਲ ਹੀ ਉਹ ਨਸ਼ਾ ਛਡਵਾਉਂਦਾ, ਆਪਾਂ ਉਹਦੇ ਨਾਲ ਗੱਲ ਕਰਾਂਗੇ, ਬਸ ਜ਼ਮੀਨ ਹੀ ਗਹਿਣੇ ਕਰਨੀ। ਨੀਰੂ, ਚੱਲ ਠੀਕ ਆ ਜੋਤੀ, ਸੱਚੀ ਕਦੇ-ਕਦੇ ਤਾਂ ਮੇਰੀ ਅਕਲ ਤੇ ਪਰਦਾ ਪੈ ਜਾਂਦਾ। ਜੋਤੀ, ਦੀਦੀ ਇੱਕ ਗੱਲ ਹੋਰ ਸੁਣੋ, ਆਪਾਂ ਆਪਣੇ ਹੀ ਘਰ ਚੱਲੀਏ, ਇੱਥੇ ਮੈਨੂੰ ਓਪਰਾ ਜਿਹਾ ਲੱਗਦਾ। ਨੀਰੂ, ਚੱਲ ਫਿਰ ਆਪਾਂ ਸਫਾਈ ਕਰ ਦਿੰਦੇ ਹਾਂ ਅੱਜ। ਨੀਰੂ ਨੇ ਮੱਘਰ ਸਿੰਘ ਨੂੰ ਕਿਹਾ, ਚਾਚਾ ਜੀ ਆਪਦਾ ਘਰ ਸੁੰਨਾ ਨਹੀਂ ਛੱਡਣਾ ਚਾਹੀਦਾ, ਮੈਂ ਤੇ ਜੋਤੀ ਸਫਾਈ ਕਰ ਦਈਏ ਘਰ ਦੀ। ਮੱਘਰ ਸੋਚ ਰਿਹਾ ਸੀ ਇਹ ਬਾਜੀ ਉਲਟੀ ਨਾ ਪੈ ਜਾਵੇ ਕਿਤੇ, ਇਹ ਅੱਜ ਆਪਦੇ ਘਰ ਹੀ ਜਾ ਵੜੇ ਤਾਂ ਫਿਰ ਜ਼ਮੀਨ ਕਿਵੇਂ ਨਾਂ ਕਰਾਊਂ ਮੈਂ। ਪਰ ਨੀਰੂ ਦੇ ਦੁਬਾਰਾ ਪੁੱਛਣ ਤੇ ਮੱਘਰ ਨੇ ਕਿਹਾ, ਹਾਂ ਭਾਈ ਸਫਾਈ ਤਾਂ ਕਰਨੀ ਹੀ ਹੋਈ, ਚੱਲ ਵੇਖ ਲਓ ਭਾਈ ਆਪਦਾ। ਨੀਰੂ ਤੇ ਜੋਤੀ ਦੋਵੇਂ ਭੈਣਾਂ ਨੇ ਰਲ ਕੇ ਘਰ ਦੀ ਸਫਾਈ ਕੀਤੀ, ਪਰ ਨੀਰੂ ਨੂੰ ਕਰਨ ਦੀ ਗੱਲ ਵੱਡ-ਵੱਡ ਖਾ ਰਹੀ ਸੀ ਤੇ ਸੋਚ ਰਹੀ ਸੀ ਕਿ ਜੇ ਇਹ ਗੱਲ ਸੱਚ ਹੋਈ ਤਾਂ ਕਰਨ ਦਾ ਕੱਖ ਨਾ ਰਹੇ ਜਿਹੜਾ ਉਹਨੇ ਮੈਨੂੰ ਐਡਾ ਵੱਡਾ ਧੋਖਾ ਦਿੱਤਾ। ਵਿਹੜੇ ਦੇ ਖੱਬੇ ਪਾਸੇ ਲੱਗੇ ਤੂਤ ਹੇਠਾਂ ਡਾਹੇ ਮੰਜੇ ਉੱਪਰ ਖੇਤੋਂ ਦਾਰੂ ਨਾਲ ਡੱਕਿਆ ਹੋਇਆ ਤੇਜਾ ਕੇ ਡਿੱਗ ਪਿਆ। ਨੀਰੂ ਨੇ ਭੱਜ ਕੇ ਤੇਜੇ ਨੂੰ ਆ ਕੇ ਵੇਖਿਆ। ਮੱਘਰ ਛੇਤੀ ਨਾਲ ਜਾ ਕੇ ਤੇਜੇ ਨੂੰ ਫੜ ਆਪਣੇ ਘਰ ਲੈ ਜਾਣ ਲੱਗਿਆ, ਪਰ ਨੀਰੂ ਨੇ ਕਿਹਾ, ਚਾਚਾ ਜੀ ਇੱਧਰ ਹੀ ਛੱਡ ਆਓ ਇਹਨਾਂ ਨੂੰ, ਮੈਂ ਆਪੇ ਸਾਂਭ ਲਵਾਂਗੀ, ਨਾਲੇ ਹੁਣ ਤਾਂ ਮੇਰੀ ਭੈਣ ਵੀ ਹੈਗੀ ਆ ਨਾਲ। ਮੱਘਰ ਨੇ ਮੱਚਿਆ ਸੜਿਆ ਮੂੰਹ ਕਰ ਤੇਜੇ ਨੂੰ ਉਹਦੇ ਹੀ ਘਰੇ ਵਰਾਂਡੇ ਵਿੱਚ ਛੱਡ ਆਇਆ। ਤੇਜੇ ਵੱਲ ਵੇਖ ਜੋਤੀ ਨੂੰ ਬਹੁਤ ਅਫਸੋਸ ਹੋਇਆ ਕਿ ਕੀ ਤੋਂ ਕੀ ਹਾਲਤ ਬਣਾ ਲਈ ਆ ਬਾਈ ਨੇ। ਭੱਜ ਕੇ ਜੋਤੀ ਪਾਣੀ ਲਿਆਈ। ਤੇਜੇ ਦੇ ਕੱਪੜੇ ਖਰਾਬ ਹੋਏ ਪਏ ਸੀ। ਜੋਤੀ ਨੇ ਕਿਹਾ, ਦੀਦੀ ਬਾਈ ਦੇ ਕੱਪੜੇ ਬਦਲ ਦੇ, ਵੇ ਕਿੰਨੇ ਖਰਾਬ ਹੋਏ ਪਏ ਆ, ਜਾਂ ਇਉਂ ਕਰ ਆਪਾਂ ਦੋਵੇਂ ਇਹਨਾਂ ਨੂੰ ਨਮਾ ਦਿੰਦੇ ਆ। ਨੀਰੂ, ਚੱਲ ਜੋਤੀ ਨਾਲ ਲੱਗ ਫਿਰ ਤੂੰ ਮੇਰੇ। ਦੋਹਾਂ ਨੇ ਤੇਜੇ ਨੂੰ ਨਮਾ ਕੇ ਕੱਪੜੇ ਬਦਲੇ ਤੇ ਜੋਤੀ ਨੇ ਰੋਟੀ ਪਾਣੀ ਬਣਾਈ। ਨੀਰੂ ਨੇ ਤੇਜੇ ਨੂੰ ਅੱਜ ਪਹਿਲੀ ਵਾਰ ਆਪਣੇ ਹੱਥਾਂ ਨਾਲ ਰੋਟੀ ਖਵਾਈ। ਤੇਜੇ ਨੂੰ ਥੋੜੀ ਥੋੜੀ ਸੁਰਤ ਆ ਰਹੀ ਸੀ। ਨੀਰੂ ਕੱਲ ਦੀ ਉਡੀਕ ਵਿੱਚ ਸੀ ਕਿ ਕਰਨ ਸੱਚ ਬੋਲਦਾ ਕਿ ਝੂਠ। ਨੂਰ ਇੱਕ ਮਰੀਜ਼ ਦਾ ਬੀਪੀ ਚੈੱਕ ਕਰ ਰਹੀ ਸੀ ਤੇ ਨਾਲ ਵਾਲੀ ਸਹਾਇਕ ਨੂੰ ਕਿਹਾ, ਤੁਸੀਂ ਸੁਬਾਹ ਹੀ ਇਹਨਾਂ ਦਾ ਬਲੱਡ ਟੈਸਟ ਕਰਵਾ ਦਿਓ ਖਾਲੀ ਪੇਟ, ਸ਼ੂਗਰ ਜ਼ਿਆਦਾ ਲੱਗਦਾ ਇਹਨਾਂ ਦਾ। ਮਰੀਜ਼, ਪੁੱਤ ਮੇਰਾ ਮੁੰਡਾ ਹੀ ਕਰਦਾ ਹੁੰਦਾ ਟੈਸਟ। ਸਹਾਇਕ, ਮੈਡਮ ਸਰ ਆਪ ਹੀ ਸੈਂਪਲ ਲੈਂਦੇ ਹੁੰਦੇ ਆ ਇਹਨਾਂ ਦਾ। ਨੂਰ, ਓਕੇ। ਸ਼ਾਮ ਨੂੰ ਛੇ ਵਜੇ ਅੰਜਲੀ ਤੇ ਨੂਰ ਇਕੱਠੀਆਂ ਹੋਈਆਂ ਤਾਂ ਨੂਰ ਨੇ ਦੱਸਿਆ ਕਿ ਮੈਂ ਆਪਣੀ ਡਾਇਰੀ ਕਿਤੇ ਰੱਖ ਭੁੱਲ ਗਈ ਹਾਂ, ਡਰ ਲੱਗਦਾ ਕਿਤੇ ਉਹ ਡਾਇਰੀ ਮੇਰੇ ਸਹੁਰੇ ਪਿੰਡ ਤਾਂ ਨਹੀਂ ਰਹਿ ਗਈ। ਅੰਜਲੀ, ਆ ਬਹੁਤ ਸੀਰੀਅਸ ਗੱਲ ਆ, ਚੱਲ ਤੂੰ ਟੈਨਸ਼ਨ ਨਾ ਲੈ ਯਾਰ, ਇੱਕ ਗੱਲ ਦੱਸਾਂ ਤੈਨੂੰ, ਅੱਜ ਮੈਨੂੰ ਭੁਲੇਖਾ ਪਿਆ ਜਿਵੇਂ ਜਸਕਰਨ ਇਸੇ ਹਸਪਤਾਲ ਵਿੱਚ ਲੈਬ ਟੈਕਨੀਸ਼ੀਅਨ ਹੋਵੇ। ਸ਼ਾਮ ਹੋਇਆਂ ਤੋਂ ਨੀਰੂ ਲਾਡੋ ਦੇ ਦੱਸੇ ਅਨੁਸਾਰ ਹੀ ਸ਼ਾਮ ਦੇ ਟਾਈਮ ਰੈਸਟੋਰੈਂਟ ਪਹੁੰਚ ਗਈ। ਸੱਚਮੁੱਚ ਹੀ ਚੰਨੀ ਤੇ ਲਾਡੋ ਇੱਥੇ ਬੈਠੀਆਂ ਸੀ, ਕਿਸੇ ਦਾ ਇੰਤਜ਼ਾਰ ਕਰ ਰਹੀਆਂ ਸੀ। ਨੀਰੂ ਇੱਕ ਪਾਸੇ 'ਚ ਬੈਠ ਗਈ। ਐਨੇ ਨੂੰ ਕਰਨ ਵੀ ਆ ਗਿਆ। ਉਹਨੂੰ ਵੇਖ ਨੀਰੂ ਦੇ ਸਾਹ ਸੱਤ ਹੀ ਨਿਕਲ ਗਏ। ਐਨੇ ਵਿਸ਼ਵਾਸ ਦਾ ਕਤਲ ਕੀਤਾ ਇਹਨੇ। ਨੀਰੂ ਹੁਣ ਕੁਝ ਹੋਰ ਨਹੀਂ ਸੀ ਵੇਖਣਾ ਚਾਹੁੰਦੀ। ਬਾਕੀ ਉਹਨੇ ਲਾਡੋ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਮੈਂ ਫੋਨ ਕਰੂੰਗੀ, ਤੂੰ ਆਪਦਾ ਫੋਨ ਹੋਲਡ ਤੇ ਰੱਖੀ ਤਾਂ ਕਿ ਮੈਨੂੰ ਕਰਨ ਤੇ ਚੰਨੀ ਦੀਆਂ ਸਾਰੀਆਂ ਗੱਲਾਂ ਸੁਣ ਜਾਣ। ਕਰਨ ਨੇ ਆ ਕੇ ਪਹਿਲਾਂ ਲਾਡੋ ਨੂੰ ਜਨਮ ਦਿਨ ਵਿਸ਼ ਕੀਤਾ, ਫਿਰ ਚੰਨੀ ਵੱਲ ਨਜ਼ਰ ਟਿਕਾ ਕਿਹਾ, ਕਿਵੇਂ ਹੋ ਸੋਹਣਿਓ? ਚੰਨੀ, ਠੀਕ ਹੈ ਜੀ, ਤੁਸੀਂ ਦੱਸੋ ਕੀ ਹਾਲ ਆ ਤੁਹਾਡੀ ਨੂਰ ਦੇ? ਕਰਨ, ਨੂਰ ਕਿਹੜਾ ਯਾਰ ਰੋਜ਼ ਮੇਰੇ ਨਾਲ ਪੈਂਦੀ ਆ, ਇਹ ਤਾਂ ਤੂੰ ਹੀ ਆ ਇੱਕ ਜਿਹੜੀ ਮੇਰਾ ਇੰਨਾ ਖਿਆਲ ਰੱਖਦੀ ਆ। ਚੰਨੀ, ਮੈਨੂੰ ਕੀ ਪਤਾ ਕਿੱਧਰ ਕਿੱਧਰ ਚੱਕਰ ਆ ਤੇਰੇ। ਕਰਨ, ਲੈ ਚੰਨੀਏ ਤੇਰੀ ਸਹੁੰ ਲੱਗੇ, ਜੇ ਮੈਂ ਗਲਤ ਹੋਵਾਂ ਤਾਂ ਬਸ ਤੇਰੇ ਨਾਲ ਹੀ ਆ ਯਾਰ। ਚੰਨੀ ਜੋ ਗਈ ਆ। ਚੰਨੀ, ਮੈਂ ਸੁਣਿਆ ਤੂੰ ਆਪਦੀ ਭਰਜਾਈ ਦੀ ਬੜੀ ਪੂੰਛ ਪੂੰਛ ਕਰਦਾ। ਕਰਨ, ਨਹੀਂ ਯਾਰ ਉਹ ਤੋਂ ਮੈਂ ਕੀ ਲੈਣਾ ਯਾਰ, ਜਦੋਂ ਤੂੰ ਹੈਗੀ ਇੰਨੀ ਸੋਹਣੀ ਸੁਨੱਖੀ। ਨੀਰੂ ਨੂੰ ਕਰਨ ਦਾ ਸੱਚ ਪਤਾ ਕਰਨ ਲਈ ਇੰਨੀਆਂ ਗੱਲਾਂ ਕਾਫੀ ਸੀ। ਨੀਰੂ ਨੂੰ ਬਹੁਤ ਗੁੱਸਾ ਆਇਆ। ਉਹ ਸੋਚ ਰਹੀ ਸੀ ਕਿ ਕਿਹੜਾ ਵੇਲੇ ਹੋਵੇ ਕਰਨ ਦਾ ਸਾਹਮਣਾ ਹੋਵੇ। ਨੀਰੂ ਦੀ ਭੈਣ ਜੋਤੀ ਵੀ ਨੂੰ ਵੀ ਪਤਾ ਲੱਗ ਗਿਆ ਸੀ ਨੀਰੂ ਤੇ ਕਰਨ ਨਾਲ ਰਿਲੇਸ਼ਨ ਬਾਰੇ, ਪਰ ਜੋਤੀ ਨੇ ਨੀਰੂ ਨੂੰ ਕਿਹਾ, ਦੀਦੀ ਜੋ ਕੁਝ ਹੋਇਆ ਭੁੱਲ ਜਾਓ, ਤੁਹਾਡਾ ਅੱਜ ਵਾਲਾ ਸਮਾਂ ਤੇਜੀ ਜੀਜੂ ਨਾਲ ਚੰਗਾ ਹੋਣਾ ਚਾਹੀਦਾ। ਬਸ ਦੀਦੀ ਤੁਸੀਂ ਜੀਜੂ ਦਾ ਸਾਥ ਦੇਵੋ। ਨੀਰੂ ਨੇ ਪਏ ਹੋਏ ਤੇਜੇ ਦਾ ਸਿਰ ਆਪਣੀ ਬੁੱਕਲ ਵਿੱਚ ਰੱਖਿਆ ਤੇ ਬਹੁਤ ਰੋਈ। ਤੇਰੇ ਭਰਾ ਨੇ ਤਾਂ ਮੈਨੂੰ ਜਮਾਂ ਬਰਬਾਦ ਕਰਤਾ, ਉਹਦੇ ਪਿੱਛੇ ਮੈਂ ਤੈਨੂੰ ਵੀ ਚੱਜ ਨਾਲ ਨਹੀਂ ਸੀ ਬੁਲਾਉਂਦੀ, ਮੈਨੂੰ ਮਾਫ ਕਰ ਦੀਂ। ਜੋਤੀ, ਭੈਣ ਗੱਲ ਨਾ ਵਧਾ, ਬਾਈ ਸੁੱਤਾ ਪਿਆ, ਆਪਾਂ ਕੱਲ ਨੂੰ ਬਾਈ ਦੇ ਨਸ਼ਾ ਛੁਡਾਉਣ ਵਾਲੇ ਡਾਕਟਰ ਨਾਲ ਗੱਲ ਕਰਦੇ ਆਂ। ਅੰਜਲੀ, ਯਾਰ ਨੂਰ ਅੱਜ ਜਮਾਂ ਜਸਕਰਨ ਵਰਗਾ ਮੁੰਡਾ ਵੇਖਿਆ ਮੈਂ ਹਸਪਤਾਲ 'ਚ। ਨੂਰ, ਸੱਚੀ? ਅੰਜਲੀ, ਰੱਬ ਕਰਕੇ ਉਹ ਜਸਕਰਨ ਹੀ ਹੋਵੇ, ਬਹੁਤ ਦਿਲ ਕਰਦਾ ਉਹਦੇ ਨਾਲ ਗੱਲ ਕਰਨ ਨੂੰ। ਅੰਜਲੀ, ਕੱਲ ਨੂੰ ਡਿਊਟੀ ਟਾਈਮ ਆਪਾਂ ਲੈਬ ਚੱਲਾਂਗੀਆਂ। ਨੂਰ, ਸਹੀ ਕਿਹਾ ਤੂੰ ਅੰਜਲੀ, ਹੋ ਸਕਦਾ ਜਸਕਰਨ ਨੂੰ ਵੀ ਲੈਬ ਵਿੱਚ ਜੌਬ ਮਿਲ ਗਈ ਹੋਵੇ। ਅੰਜਲੀ, ਮੇਰਾ ਵੀ ਦਿਲ ਕਰਦਾ ਜਸਕਰਨ ਨਾਲ ਗੱਲ ਕਰਨ ਨੂੰ, ਪਰ ਜੇ ਉਹ ਜਸਕਰਨ ਨਾ ਹੋਇਆ ਫੇਰ? ਨੂਰ, ਦਿਲ ਜਿਹਾ ਨਾ ਥੋੜਾ ਕਰ ਮੇਰਾ, ਇੱਕ ਮੈਨੂੰ ਡਾਇਰੀ ਦੀ ਟੈਨਸ਼ਨ ਆ, ਹੁਣ ਜਸਕਰਨ ਦੀ ਹੋ ਗਈ। ਅੰਜਲੀ, ਇਸ ਸੰਡੇ ਤੂੰ ਜਾ ਆਈ ਦੋ ਦਿਨਾਂ ਲਈ ਆਪਣੇ ਪਿੰਡ, ਨਾਲੇ ਡਾਇਰੀ ਚੱਕ ਲਿਆਈ। ਨੂਰ, ਹਮ ਡਾਇਰੀ ਲੈਣ ਲਈ ਹੀ ਜਾਊਂਗੀ ਪਿੰਡ ਮੈਂ, ਹੋਰ ਕਿਹੜਾ ਉੱਥੇ ਕਰਨ ਮੇਰੀ ਉਡੀਕ ਕਰਦਾ ਹੋਵੇਗਾ। ਦੂਜੇ ਦਿਨ ਕਰਨ ਨੇ ਚੰਨੀ ਨਾਲ ਉਹਦਾ ਪਾਸਪੋਰਟ ਅਪਲਾਈ ਕਰਨ ਜਾਣਾ ਸੀ। ਜਦੋਂ ਉਹ ਅਲਮਾਰੀ ਵਿੱਚੋਂ ਆਪਣੇ ਕੱਪੜੇ ਕੱਢਣ ਲੱਗਿਆ ਤਾਂ ਡਾਇਰੀ ਖੁੱਲ੍ਹ ਕੇ ਉਹਦੇ ਹੱਥ ਵਿੱਚ ਆ ਗਈ। ਇੱਕ ਵੱਡਾ ਸਾਰਾ ਦਿਲ ਛਾਪ ਕੇ ਉਹਦੇ ਵਿੱਚ ਨੂਰ ਅਤੇ ਜਸਕਰਨ ਲਿਖਿਆ ਵੇਖ ਕਰਨ ਡਾਇਰੀ ਨੂੰ ਪੜ੍ਹਨ ਲੱਗਾ। ਨੂਰ ਨੇ ਘਰ ਫੋਨ ਕੀਤਾ ਕਰਨ ਨੂੰ, ਪਰ ਕਰਨ ਦਾ ਫੋਨ ਅੱਗੋਂ ਬਿਜੀ ਆਉਂਦਾ ਵੇਖ ਨੂਰ ਨੇ ਆਪਣੀ ਸੱਸ ਨੂੰ ਫੋਨ ਕੀਤਾ ਤਾਂ ਰਸਮੀ ਤੌਰ ਤੇ ਗੱਲਾਂ ਕਰ ਨੂਰ ਨੇ ਆਉਣ ਬਾਰੇ ਕਿਹਾ ਤਾਂ ਸੱਸ ਨੇ ਕਿਹਾ ਕਿ ਕੋਈ ਗੱਲ ਨਹੀਂ, ਮੈਂ ਹੁਣੇ ਹੀ ਕਰਨ ਨੂੰ ਭੇਜਦੀ ਹਾਂ।
ਗੱਡੀ ਦੇ ਕੇ ਆ ਕੇ ਤੈਨੂੰ ਲੈ ਜਾਊਗਾ। ਨੂਰ ਨੇ ਆਪਣਾ ਸਮਾਨ ਤਿਆਰ ਕੀਤਾ ਹੋਇਆ ਸੀ। ਕਰਨ ਨੇ ਸਾਰੀ ਡਾਇਰੀ ਪੜ੍ਹੀ। ਉਹਨੂੰ ਕੋਈ ਗੁੱਸਾ ਤਾਂ ਨਹੀਂ ਆਇਆ, ਪਰ ਉਹ ਆਪਣੇ ਮਨ ਵਿੱਚ ਸਕੀਮ ਬਣਾਉਣ ਲੱਗਿਆ ਕਿ ਇਹਦੇ ਵਿੱਚ ਮੇਰਾ ਕੀ ਫਾਇਦਾ ਹੋਵੇਗਾ। ਐਨੇ ਨੂੰ ਕਰਨ ਦੀ ਮਾਂ ਆਪਣੇ ਕਮਰੇ ਵਿੱਚ ਆਈ ਤੇ ਕਰਨ ਰੋਣ ਲੱਗ ਪਿਆ। ਮਾਂ, ਇੱਧਰ ਵੇਖ, ਤੇਰੀ ਸੱਚੀ ਸਵਿਤਰੀ ਨੂੰਹ ਨੇ ਕੀ ਕਾਰਾ ਕੀਤਾ ਏ। ਬਲਵੀਰੋ, ਬੇ ਕੀ ਕਰਤਾ ਉਹਨੇ, ਇਉਂ ਕਿਉਂ ਰੋਣ ਲੱਗਿਆ ਤੂੰ? ਕਰਨ ਨੇ ਆਪਣੀ ਮਾਂ ਨੂੰ ਡਾਇਰੀ ਵਿਖਾ ਕੇ, ਵੇਖ ਇਹਦੇ ਵਿੱਚ ਕੀ ਕੁਝ ਲਿਖਿਆ, ਸਾਰਾ ਕੁਝ ਵੇਖ। ਕਿੰਨੀ ਗੰਦੀ ਔਰਤ ਆ ਨੂਰ, ਕਿਸੇ ਹੋਰ ਨਾਲ ਆਸ਼ਕੀ ਕਰਨ ਦੀ ਮਾਰੀ ਚੰਡੀਗੜ੍ਹ ਲੱਗੀ ਆ, ਵੇਖ ਲੈ ਇੱਧਰ। ਬਲਵੀਰੋ ਦੇ ਡਾਇਰੀ ਨੂੰ ਵੇਖ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਝੂਠੇ ਹੰਝੂ ਕੇਰਦੀ ਪੁੱਤ ਨੂੰ ਵੇਖ ਬਲਵੀਰੋ ਨੇ ਦਿਲਾਸਾ ਦਿੱਤਾ, ਪੁੱਤ ਰੋਣਾ ਕਿਉਂ ਆ, ਮੈਂ ਹੁਣੇ ਪੱਟਦੀ ਆਂ ਗੁੱਤ ਉਹਦੀ। ਕਰਨ, ਵੇਖ ਲਾ ਮਾਂ, ਤੂੰ ਹੀ ਹਿੰਡ ਨਹੀਂ ਛੱਡੀ, ਨਹੀਂ ਵੇਖ ਲਾ ਤਾਰੇ ਦੀ ਬਹੂ ਆਪਦੀ ਭਤੀਜੀ ਚੰਨੀ ਦਾ ਸਾਕ ਮੈਨੂੰ ਕਰਵਾਉਂਦੀ ਸੀ। ਬਲਵੀਰੋ, ਆਹੋ ਹੁਣ ਉਹ ਇੱਥੇ ਹੀ ਪੜ੍ਹਦੀ ਆ, ਉਹਦੀ ਗੱਲ ਕਰਦਾ ਤੂੰ? ਕਰਨ, ਤੇ ਹੋਰ ਕੀ ਨਾ, ਵੇਖ ਲਾ ਆਈਲਟਸ ਕਰ ਕੈਨੇਡਾ ਜਾਣਾ ਅਗਲੀ ਨੇ, ਤੂੰ ਵੀ ਜਮਾ ਰੋੜੀਆਂ ਤੇ ਡਿੱਗੀ। ਬਲਵੀਰੋ, ਲੈ ਤਾਰੇ ਦੀ ਬਹੂ ਕਹਿੰਦੀ ਸੀ ਅਖੇ ਮੁੰਡੇ ਵਾਲੇ ਅੱਧੇ ਪੈਸੇ ਲਾਉਣ, ਮੈਂ ਦਸ ਲੱਖ ਕਿਵੇਂ ਲਾ ਲੈਂਦੀ, ਆਪਾਂ ਨੂੰ ਨੂਰ ਕਿਆ ਨੇ ਪੰਦਰਾਂ ਲੱਖ ਨਗਦ ਦਿੱਤਾ। ਕਰਨ, ਚੱਟ ਲਾ ਫਿਰ ਪੰਦਰਾਂ ਲੱਖ ਨੂੰ, ਅਗਲੀ ਦੇ ਆਸ਼ਿਕ ਖੌਰੇ ਕਿੰਨੇ ਹੋਣਗੇ। ਜੇ ਚੰਨੀ ਨਾਲ ਮੇਰਾ ਵਿਆਹ ਹੋ ਜਾਂਦਾ ਤੇ ਤੇਰਾ ਲੱਗਿਆ ਦਸ ਲੱਖ ਦੋ ਮਹੀਨਿਆਂ ਵਿੱਚ ਲੈ ਜਾਂਦਾ, ਫਿਰ ਆਪਾਂ ਪੈਸਿਆਂ 'ਚ ਖੇਡਣਾ ਸੀ, ਪੈਸਿਆਂ 'ਚ। ਬਲਵੀਰੋ ਦੀਆਂ ਅੱਖਾਂ ਸਾਹਮਣੇ ਪੈਸਿਆਂ ਦੇ ਲੱਗੇ ਢੇਰ ਦਿਸਣ ਲੱਗ ਪਏ। ਬਲਵੀਰੋ ਅੱਖੋਂ ਅੰਨੀ ਹੀ ਹੋ ਗਈ ਤੇ ਛੇਤੀ ਦੀ ਨੇ ਬੋਲੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਆ ਕਰਨ। ਕਰਨ, ਕਿਉਂ ਮਾਂ? ਬਲਵੀਰੋ, ਇੰਨਾ ਚੰਗਾ ਰਿਸ਼ਤਾ ਹੱਥੋਂ ਕੱਢਤਾ, ਹੁਣ ਨਹੀਂ ਕੁਝ ਬਣਦਾ ਇਸਦਾ। ਕਰਨ, ਜੇ ਤੂੰ ਚਾਹੇ ਤਾਂ ਸਭ ਕੁਝ ਹੋ ਜਾਊਗਾ ਮਾਂ। ਬਲਵੀਰੋ, ਮਤਲਬ? ਕਰਨ, ਇਹਦਾ ਮਤਲਬ ਇਹ ਤਲਾਕ। ਬਲਵੀਰੋ, ਤਲਾਕ ਕਿਵੇਂ ਦੇ ਸਕਦਾ ਤੂੰ ਨੂਰ ਨੂੰ, ਹਜੇ ਸਾਲ ਨਹੀਂ ਹੋਇਆ ਵਿਆਹੇ ਨੂੰ। ਬਲਵੀਰੋ, ਮਾਂ ਪੈਸਾ ਵੇਖ ਪੈਸਾ, ਨੂਰ ਨੂੰ ਕਿਹੜਾ ਨਾਲੇ ਮੈਂ ਪਿਆਰ ਕਰਦਾ। ਬਲਵੀਰੋ, ਅੱਛਾ ਤੇ ਤੂੰ ਦੱਸਿਆ ਤਾਂ ਹੈ ਨਹੀਂ ਕਦੇ। ਕਰਨ, ਬਸ ਮਾਂ ਤੂੰ ਚੰਨੀ ਨਾਲ ਰਿਸ਼ਤਾ ਕਰਵਾ ਦੇ ਇੱਕ ਵਾਰੀ, ਫਿਰ ਤੈਨੂੰ ਵੀ ਕੈਨੇਡਾ ਹੀ ਲੈ ਜਾਊਂ, ਤੇਰੇ ਸਿਰ ਤੋਂ ਲੈ ਪੈਰਾਂ ਤੱਕ ਸਿਉਣਾ ਹੀ ਸਿਉਣਾ ਹੋਊਗਾ। ਬਲਵੀਰੋ, ਹਾਂ ਕਰਨੀ, ਫਿਰ ਮੈਂ ਸ਼ਰੀਕਣੀਆਂ ਨੂੰ ਮਚਾਇਆ ਕਰੂੰ ਪੂਰਾ। ਪਰ ਨੂਰ ਨੂੰ ਤਲਾਕ ਕਿਵੇਂ ਦੇਵਾਂਗੇ ਆਪਾਂ? ਕਰਨ, ਉਹਦਾ ਇੰਤਜ਼ਾਮ ਹੈਗਾ ਮੇਰੇ ਕੋਲ, ਬਸ ਤੇਰਾ ਸਾਥ ਚਾਹੀਦਾ ਮੈਨੂੰ ਮਾਂ। ਦੁਪਹਿਰ ਦੇ ਦੋ ਵੱਜ ਚੁੱਕੇ ਸੀ। ਨੂਰ ਆਪਣੀ ਸੱਸ ਨੂੰ ਵਾਰ-ਵਾਰ ਫੋਨ ਕਰ ਰਹੀ ਸੀ। ਬਲਵੀਰੋ ਫੋਨ ਇਸ ਲਈ ਨਹੀਂ ਸੀ ਚੁੱਕਦੀ ਕਿ ਹੁਣ ਕੀ ਜਵਾਬ ਦੇਵੇ। ਕਰਨ ਨੇ ਕਿਹਾ ਕਿ ਤੂੰ ਕਹਿ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ, ਫੇਰ ਕਦੇ ਲੈ ਜਾਵਾਂਗੇ। ਨੂਰ ਦਾ ਮਨ ਜਿਹਾ ਟੁੱਟ ਗਿਆ। ਆਪਣਿਆਂ ਤੋਂ ਦੂਰ ਨੂਰ ਕਿਸ ਨੂੰ ਆਪਣਾ ਦੁੱਖ ਦੱਸਦੀ। ਆਪਣੇ ਕਮਰੇ ਵਿੱਚ ਬੈਠ ਨੂਰ ਬਹੁਤ ਰੋਈ। ਸ਼ਾਇਦ ਆਪਣੇ ਮਾਪਿਆਂ ਨੂੰ ਕੋਸ ਵੀ ਰਹੀ ਸੀ ਕਿ ਕਿੱਥੇ ਖੂਹ ਵਿੱਚ ਧੱਕਾ ਦੇ ਦਿੱਤਾ ਮੈਨੂੰ, ਹੁਣ ਕੋਈ ਸਾਰ ਹੀ ਨਹੀਂ ਲੈਂਦਾ। ਸਭ ਤੋਂ ਵੱਧ ਦੁੱਖ ਉਹਨੂੰ ਕਰਨ ਦਾ ਹੋਇਆ। ਆਪਣਾ ਪਤੀ ਹੋਣ ਤੇ ਵੀ ਉਹਨੇ ਕਦੇ ਨੂਰ ਨੂੰ ਫੋਨ ਤੱਕ ਨਹੀਂ ਸੀ ਕੀਤਾ। ਨੂਰ ਸੋਚ ਰਹੀ ਸੀ ਕਿ ਮੇਰਾ ਕੀ ਜ਼ਿੰਦਗੀ ਆ, ਤੇਜੇ ਨੂੰ ਇੱਕ ਹਸਪਤਾਲ ਦਾਖਲ ਕਰਵਾ ਦਿੱਤਾ ਸੀ। ਬਣਦੀ ਫੀਸ ਨੀਰੂ ਨੇ ਆਪਣੇ ਸਾਰੇ ਗਹਿਣੇ ਵੇਚ ਕੇ ਭਰ ਦਿੱਤੀ, ਕਿਉਂਕਿ ਹੁਣ ਉਹਨੂੰ ਸਮਝ ਆ ਗਿਆ ਸੀ ਕਿ ਆਪਣੇ ਪਤੀ ਤੋਂ ਵੱਧ ਕੇ ਮੇਰੇ ਲਈ ਹੋਰ ਕੁਝ ਨਹੀਂ। ਇਹਦੀ ਜ਼ਿੰਦਗੀ ਬਚਾਉਣੀ ਮੇਰਾ ਧਰਮ ਆ, ਮੇਰਾ ਸੁਹਾਗ, ਖੁਸ਼ੀ ਤਾਂ ਮੇਰਾ ਸਭ ਕੁਝ ਹੀ ਠੀਕ ਆ। ਐਵੇਂ ਕਰਨ ਦੇ ਪਿੱਛੇ ਲੱਗ ਮੈਂ ਆਪਣੀ ਜ਼ਿੰਦਗੀ ਖਰਾਬ ਕਰ ਰਹੀ ਸੀ। ਤੇਜੇ ਨੂੰ ਨਸ਼ੇ ਦੀ ਬਹੁਤ ਭਾਲ ਆਉਂਦੀ, ਪਰ ਡਾਕਟਰ ਆਪਣੇ ਹਿਸਾਬ ਨਾਲ ਉਹਦਾ ਇਲਾਜ ਕਰ ਰਿਹਾ ਸੀ। ਹਰ ਸਮੇਂ ਨੀਰੂ ਉਹਦੇ ਨਾਲ ਹੀ ਰਹਿੰਦੀ, ਭਾਵੇਂ ਡਾਕਟਰ ਨੇ ਮਨਾ ਕਰ ਦਿੱਤਾ ਸੀ, ਪਰ ਜੋਤੀ ਦੀ ਜਾਣ ਪਹਿਚਾਨ ਕਰਕੇ ਨੀਰੂ ਨੂੰ ਤੇਜੇ ਕੋਲ ਰਹਿਣ ਦੀ ਇਜਾਜ਼ਤ ਦੇ ਦਿੱਤੀ ਸੀ। ਨੂਰ ਤੇ ਅੰਜਲੀ ਆਪਣੀ ਡਿਊਟੀ ਕਰ ਰਹੀਆਂ ਸਨ। ਨੂਰ ਜਿਸ ਪੇਸ਼ੈਂਟ ਨੂੰ ਵੇਖ ਰਹੀ ਸੀ, ਉਹ ਉਹੀ ਬਜ਼ੁਰਗ ਮਾਤਾ ਸੀ। ਮਾਤਾ ਨੂੰ ਨੂਰ ਬਹੁਤ ਚੰਗੀ ਲੱਗਦੀ ਸੀ। ਅੱਜ ਮਾਤਾ ਨੂੰ ਬਹੁਤ ਖੁਸ਼ ਵੇਖ ਨੂਰ ਤੋਂ ਪੁੱਛਣ ਕੰਨੀਓਂ ਰਿਹਾ ਨਾ ਗਿਆ ਤੇ ਉਹ ਬੋਲੀ, ਮਾਤਾ ਜੀ, ਅੱਜ ਤੁਸੀਂ ਬਹੁਤ ਖੁਸ਼ ਨਜ਼ਰ ਆ ਰਹੇ ਹੋ, ਕੀ ਗੱਲ? ਮਾਤਾ, ਹੋਰ ਪੁੱਤ, ਤੁਹਾਡੇ ਵਰਗਾ ਮੇਰਾ ਮੁੰਡਾ, ਉਹ ਵੀ ਡਾਕਟਰ ਆ, ਆ ਖੂਨ ਟੈਸਟ ਕਰਦਾ, ਉਹ ਇਸੇ ਹਸਪਤਾਲ 'ਚ ਆ ਪੁੱਤ, ਤੇ ਅੱਜ ਉਹਦਾ ਜਨਮ ਦਿਨ ਆ। ਨੂਰ, ਮਾਤਾ ਜੀ, ਕੀ ਨਾਮ ਆ ਉਹਦਾ? ਮਾਤਾ, ਜਸਕਰਨ ਆ ਪੁੱਤ। ਨੂਰ ਦਾ ਮਨ ਖੁਸ਼ੀ ਨਾਲ ਭਰ ਗਿਆ ਤੇ ਉਹ ਜ਼ੋਰ ਨਾਲ ਮਾਤਾ ਨੂੰ ਆਪਣੇ ਗਲੇ ਲਗਾਉਣਾ ਚਾਹੁੰਦੀ ਸੀ, ਪਰ ਅਜਿਹਾ ਕਰ ਨਾ ਸਕੀ ਤੇ ਮਾਤਾ ਨੂੰ ਜਸਕਰਨ ਦੇ ਜਨਮ ਦਿਨ ਦੀਆਂ ਵਧਾਈਆਂ ਦੇ ਕੇ ਵਾਪਸ ਆ ਗਈ। ਨੂਰ ਇਕੱਲੇ ਹੀ ਹੱਸ ਰਹੀ ਸੀ ਤਾਂ ਉਹਦੀ ਇੱਕ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ।